ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
delhi 'ਚ gajendar ਦੀ ਖੁਦਕੁਸ਼ੀ ਤੇ ਆਮ ਆਦਮੀ ਪਾਰਟੀ ਕਸੂਤੀ ਫਸੀ ਹੋਈ ਹੈ। ਵਿਰੋਧੀ ਵੀ gajendar ਦੀ ਮੌਤ ਲਈ ਆਮ ਆਦਮੀ ਪਾਰਟੀ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਇੱਥੋਂ ਤੱਕ ਕਿ ਆਪ ਦੇ ਆਪਣੇ ਵੀ ਪਰਾਏ ਹੋ ਰਹੇ ਨੇ। ਸਵਾਲ ਉੱਠ ਰਿਹਾ ਹੈ ਕਿ ਆਖਰ ਆਪ ਨੇ ਕਿਉਂ ਨਹੀਂ ਬਚਾਈ gajendar ਦੀ ਜਾਨ? ਪਰ ਆਮ ਆਦਮੀ ਪਾਰਟੀ ਸਾਂਸਦ bhagwant maan ਤਾਂ system ਨੂੰ ਦੋਸ਼ੀ ਦੱਸ ਰਹੇ ਨੇ, ਪਰ ਸ਼ਾਇਦ ਇਹ ਭੁੱਲ ਗਏ ਕਿ ਉਹ ਆਪ ਵੀ ਉਸੇ system ਦਾ ਹਿੱਸਾ ਨੇ।
system ਤੋਂ ਦੁਖੀ ਸੀਗਾ ਉਹ, ਰਾਜਸਥਾਨ ਤੋਂ ਚੱਲ ਕੇ ਆਇਆ, ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਪਰਿਵਾਰ ਦਾ ਗੁਜ਼ਾਰਾ ਨਹੀਂ ਕਰ ਸਕਦਾ, ਔਰ ਇੰਨੀ ਭੀੜ ਦੇ ਸਾਹਮਣੇ ਉਹਨੇ ਇਸ ਤਰ੍ਹਾਂ ਦਾ ਸਟੈਪ ਲਿਆ। system ਜ਼ਿੰਮੇਵਾਰ ਹੈ। 70 ਸਾਲ ਦੇ ਨੇੜੇ ਤੇੜੇ ਆਜ਼ਾਦੀ ਨੂੰ ਹੋ ਗਏ ਨੇ, ਹਜੇ ਤੱਕ ਅਸੀਂ ਲੋਕਾਂ ਨੂੰ ਕਿਸਮਤ ਤੇ ਛੱਡ ਰੱਖਿਆ। ਆਜ਼ਾਦੀ ਸਿਰਫ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਜਾਂ ਸੰਸਦ ਭਵਨਾਂ ਜਾਂ ਵਿਧਾਨ ਸਭਾ 'ਚ ਆਈ ਹੈ, ਇਹਨਾਂ ਦੇ ਬੰਗਲਿਆਂ 'ਚ ਆਜ਼ਾਦੀ ਆ ਗਈ, ਅਦਰਵਾਈਜ਼ ਆਮ ਲੋਕਾਂ ਕੋਲੇ ਆਜ਼ਾਦੀ ਨਹੀਂ ਪਹੁੰਚੀ। ਭਾਵੇਂ ਉਹ ਵਪਾਰੀ ਹੈ, ਭਾਵੇਂ ਉਹ ਦਿਹਾੜੀਦਾਰ ਹੈ, ਭਾਵੇਂ ਮੁਲਾਜ਼ਮ ਹੈ, ਭਾਵੇਂ ਉਹ ਸਟੂਡੈਂਟ ਹੈ, ਬੇਰੁਜ਼ਗਾਰ ਨੇ, ਉਹ ਤਾਂ ਸਾਰੇ ਉਸੇ ਤਰ੍ਹਾਂ ਨਾਅਰੇ ਚੱਲ ਰਹੇ ਨੇ। ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਇੱਕ ਆਤਮ ਹੱਤਿਆ ਹੋ ਗਈ ਤੇ ਇਹਤੇ ਰਾਜਨੀਤੀ ਨਾ ਕਰੋ। ਜਿਹੜੀਆਂ ਅੱਜ ਹੋਣਗੀਆਂ, ਹਰ ਅੱਧੇ ਘੰਟੇ ਬਾਅਦ ਇੱਕ ਕਿਸਾਨ ਮਰ ਰਿਹਾ, ਹਰ ਅੱਧੇ ਘੰਟੇ ਬਾਅਦ। ਇਹਨਾਂ ਨੇ ਹੁਣੀ ਮੈਨੂੰ ਨਵੀਂ ਗੱਲ ਦੱਸੀ ਹੈ ਕਿ ਜੇ ਹਾਲਾਤ ਇਦਾਂ ਦੇ ਰਹੇ ਤਾਂ ਆੜ੍ਹਤੀਏ ਵੀ ਖੁਦਕੁਸ਼ੀਆਂ ਬਾਰੇ ਸੋਚਣ ਲੱਗਣਗੇ ਹੁਣ। ਇਹ system ਕੌਣ ਉਹਨਾਂ ਨੂੰ ਮਜਬੂਰ ਕਰ ਰਿਹਾ ਉੱਥੇ ਤੱਕ ਇਹੋ ਜਿਹੇ ਸਟੈਪ ਚੱਕਣ ਲਈ? system ਨੂੰ ਸੁਧਾਰਨ ਦੀ ਲੋੜ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.